ਆਈ ਹਰਗੁਣ ਕਾ ਮਨ ਬਿੱਲੀ ਬਣ ਗਿਆ। ਕੋਟੀ ਹੈ, ਬੜੀ ਵਧੀਆ ਹੈ ਨਾ। ਕੋਟਾ ਹੀ ਦੀ ਛੱਡੀ ਹੋਣੀ। ਲੈ ਵੀ, ਕੋਈ ਡੱਬੀ ਨਹੀਂ ਗਈ, ਸਾਡਾ ਨਾਂ ਨਾ ਲਾ। ਲੱਗੇ ਵਧੀਆ ਆ, ਸੋਹਣੀ ਆ। ਬਸ ਠੀਕ ਆ, ਹੋਰ ਕੀ ਚਾਹੀਦਾ।
ਬਾਹਾਂ ਹਰ ਇੱਕ ਕੋਟੀ ਦੀਆਂ ਮੇਰੀਆਂ ਲੰਮੀਆਂ ਦਿਖਣ, ਮੇਰੀਆਂ ਆਪਣੀਆਂ ਬਾਹਾਂ ਨਿੱਕੀਆਂ।
ਨਵਾਂ ਛੁੱਟੂ ਪਾ ਲਿਆ। ਡਿੱਗੀ ਆਪਣੀ ਤਿਆਰ ਆ ਤੇ ਹੁਣ ਚਾਹ ਦੇਣ ਜਾਵਾਂਗੇ ਡੈਡੀ ਹੁਣਾਂ ਨੂੰ ਗੱਡੀ ਤੇ ਹੀ, ਕਿਉਂਕਿ ਮੋਟਰਸਾਈਕਲ ਤੇ ਹੈ ਨਹੀਂ ਹੁਣ, ਬੁਲਟ ਤੇ ਵੇਚਤਾ ਸੀਗਾ ਤੇ ਫਿਰ ਗੱਡੀ ਤੇ ਹੁਣ ਜਾਣਾ ਪੈਂਦਾ ਆ। ਕੀ ਕਰਨਾ ਫਿਰ, ਚਲੋ ਕੋਈ ਨਾ। ਇਹ ਸਟਾਈ ਸੀਗੀ ਰੇਤ ਤੇ ਹੁਣ ਮੈਂ ਘਰ ਨੂੰ ਚੱਲਿਆ ਵਾਪਸ। ਭਾਂਡੇ ਆਪਾਂ ਲੈ ਲਏ ਆ, ਡੈਡੀ ਬੈਠੇ ਨੇ। ਆ ਵੀ ਚੱਕਾ ਲੱਗ ਗਿਆ ਇੱਟਾਂ ਦਾ, ਹੁਣ ਆਹ ਰਹਿ ਗਿਆ ਬਸ ਇੱਕੋ ਹੀ, ਇਹ ਵੀ ਲਾ ਦੇਣਾ। ਇੱਥੇ ਕੁ ਤੱਕ ਕੰਮ ਪਹੁੰਚ ਗਿਆ, ਬੀਮ ਬੂਮ ਭਰ ਦਿੱਤੇ ਆ ਜਿਹੜੇ, ਉਹ ਵੀ ਭਰ ਗਏ ਉਧਰ ਵੀ। ਡੈਡੀ ਜੀ ਨੇ ਆਉਣਾ ਹੈ ਚਾਹ ਲੈਣ ਤੇ ਆਪਾਂ ਚਾਹ ਜਿਹੜੀ ਨੀ ਉਹ ਬਣਾ ਦਈਏ। ਕਹਿੰਦੇ ਪੱਤੀ ਤੇਜ਼ ਰੱਖਣੀ, ਦੋ ਚਮਚੇ ਭਰ ਭਰ ਪੱਤੀ ਦੇ ਸੁੱਟ ਦਿੱਤੇ ਨੇ। ਕਹਿੰਦੇ ਆ ਵੀ ਮਿਸਤਰੀ ਕਹਿੰਦੇ ਵੀ ਚਾਹ ਜਿਹੜੀ ਤੁਸੀਂ ਚਿੱਟੀ ਲਿਆਉਂਦੇ ਆ, ਆਪਾਂ ਨੂੰ ਚਾਹ ਚਾਹੀਦੀ ਕਾਲੀ। ਬਾਏ ਕਰ ਦੋ। ਕੀ ਕਹਿੰਦੀ, ਮੈਂ ਵੀ ਜਾਣਾ? ਕਹਿੰਦੀ ਜਾਣਾ ਮੈਂ।
ਬਾਏ ਕਰ ਦੋ। ਚਲੋ, ਚਲੋ।
ਬਾਏ ਕਰ ਦੋ।
ਚੱਲ ਬਾਏ ਕਰ ਦੋ। ਨਹੀਂ, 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 ਨਹੀਂ।
ਕਹਿੰਦੀ ਜਾਣਾ ਮੈਂ।
ਚੱਲ ਬਾਏ ਕਰ ਦੇ, ਬਾਏ ਕਰ ਦੇ, ਬਾਏ।
ਜਾ ਬੇਟਾ ਦੇ ਦੇ। ਓਏ ਬਾਏ ਹਰਗੁਣ, ਬਾਏ ਕਰ ਦੋ। ਬਾਏ। ਉਹ ਬੈ ਫੜ ਲੈਂਦੀ ਨੇ, ਟੈਂਕੀ ਨੂੰ ਫੜ ਲੈਂਦੀ। ਓਏ ਹਾਰਨ ਨੱਪਦੀ। ਨਹੀਂ, ਆ ਜਾਣਾ, ਆ ਜਾਣਾ ਹੌਲੀ ਹੌਲੀ ਮੋੜ ਕੇ। ਧਿਆਨ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਾਏ ਹਰਗੁਣ, ਬਾਏ। ਜਾਓ, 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 ਜਾਓ। ਲੈ ਬਾਏ ਕਰਨ ਡਈ, ਬਾਏ ਕਰਨ ਡਈ। ਅੱਜ ਮੰਮੀ ਡੇ ਕੰਮ ਕਰਨ, ਕਿਉਂਕਿ ਸਾਡੇ 3-4 ਦਿਨ ਹੋ ਗਏ ਕੰਮ ਵਾਲੀ ਨਹੀਂ ਆਉਣ ਡਈ। ਉਹਨਾਂ ਦੇ ਨਾ ਵਿਆਹ ਵਾ ਤੇ ਉਹ ਉਧਰ ਲੱਗੇ ਹੋਏ ਨੇ, ਬਿਜ਼ੀ ਆ। 6 ਦਿਨ ਹੋ ਗਏ ਨਾ ਅੱਜ? ਹਾਂ, 6 ਦਿਨ ਹੋ ਗਏ। ਚਲੋ ਕੋਈ ਨਹੀਂ, ਕੀ ਕਰਨਾ ਫਿਰ ਹੁਣ। ਖੁਸ਼ ਤੇ ਕਿੰਨੀ ਦਾ ਪਤਾ ਨੀ ਕੀ ਲੱਭ ਗਿਆ ਹੁੰਦਾ। ਐ ਖੁਸ਼ ਹੁੰਦੀ, ਪਤਾ ਨਹੀਂ ਕਿਹਦਾ ਦਾਦਾ ਗਵਾਚਿਆ ਹੁੰਦਾ ਸਵੇਰ ਦਾ ਤੇ ਬੰਦੇ ਨੂੰ ਲੱਭ ਨਹੀਂ ਜਾਂਦੀ ਕੋਈ ਚੀਜ਼। ਨਹੀਂ ਉਤਰਦੀ ਨਹੀਂ।
ਬਸ ਕਿ ਨਹੀਂ ਹੋਰ?
ਬਸ ਕਰ, ਚਲੋ ਉਤਰੋ।
ਪਾਣੀ।
ਇਹ ਸੌਕਸ ਨਹੀਂ ਪਾਉਣ ਡਈ। ਇਹ ਬੜੀ ਨਾ ਚਲਾਕ ਹੋ ਗਈ ਗੁੱਡੀਆ ਸਾਡੀ।
ਸਾਰੇ ਆਂਦੇ ਬੜੀ ਚਲਾਕ ਨਿਕਲੀ ਮੈਂ।
ਦਾਦਾ, ਦਾਦਾ ਕਿੱਥੇ? ਲੈ ਦਾਦੇ ਦੀ ਦਵਾਈ ਦਾ ਸ਼ੂਗਰ ਦੀ ਉਹ ਛਿੜਨ ਡਈ ਹੁਣ।
ਆ ਦੁੱਧੂ ਤੇਰਾ ਲੈ ਦੁੱਧੂ।
ਆਇਓ ਸੰਤਰਾ ਖਾ ਲਓ ਸਾਰੇ ਜਣੇ। ਡੈਡੀ ਨੇ ਆਪਣੇ ਤਾਂ
welcome.
ਵਾਹ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਨਵੇਂ ਵਲੌਗ ਦੇ ਵਿੱਚ।
ਮੈਂ ਸੰਤਰਾ ਖਾਣ ਦੀ।
ਫਿਰ ਕੀ ਆ, ਤੇ ਹੁਣ ਆਪਾਂ ਚੱਲੇ ਆ ਮਾਰਕੀਟ, ਗੁੱਡੀਆਂ ਵਾਸਤੇ ਕੱਪੜੇ ਲੈ ਆਈਏ ਜੇ ਮਿਲ ਗਏ ਤੇ, ਨਾ ਹੋਊਗਾ ਫਿਰ ਕੈਪ ਵਗੈਰਾ ਉਹ ਲੈ ਆਵਾਂ। ਕਿੰਨੇ ਦਿਨ ਹੋ ਗਏ ਕੈਪ ਕੈਪ ਕਰਨ ਡਿਆ ਵਾਂ ਤੇ ਉਹਦੇ ਜੋਗੀ ਇੱਕੋ ਹੀ ਪਾਈ ਜਾਂਦੇ ਕੈਪ, ਤੇ ਮੈਂ ਕਿਹਾ ਤੁਸੀਂ ਵੀ ਆਖਣਾ ਗੁੱਡੀਆਂ ਜੋਗੇ ਵੀ ਲੈ ਆਓ ਤੇ ਇੱਕ ਟੋਪੀ ਲੈ ਆਓ, ਇੱਕੋ ਪਾਈ ਜਾਂਦੇ ਜੀ। ਤੇ ਹੁਣ ਆਪਾਂ ਚੱਲੇ ਆ, ਨਾਲੇ ਬਾਈਕ ਉਡੀਕਣ ਡਏ ਸੀ ਕਿਉਂਕਿ ਸਵੇਰ ਦੀ ਬਾਈਕ ਜਿਹੜੀ ਡੈਡੀ ਨੇ ਖੜੀ ਆ, ਕਿਉਂਕਿ ਉੱਥੇ ਹੁੰਦੇ ਤੁਹਾਨੂੰ ਪਤਾ ਪਲਾਟ ਦੇ ਵਿੱਚ। ਤੇ ਹੁਣ ਆਪਾਂ ਚੱਲੇ ਆ ਮਾਰਕੀਟ, ਬਾਈਕ ਵੀ ਆ ਗਈ ਆਪਣੀ। ਚਲੋ ਲੈਣਾ ਇਹ ਸਮਾਨ। ਉੱਦਾਂ ਗੱਡੀ ਇੱਥੇ ਲਾਉਣੀ, ਫਿਲਹਾਲ ਨਹੀਂ ਲਾਈ ਵੀ। ਕਹਿੰਦੇ ਵੀ ਸਾਡੀ ਗਲੀ ਵਾਲੇ ਕਹਿੰਦੇ ਅੱਜ ਕਿਸੇ ਨੇ ਆਉਣਾ ਆ ਵੀ ਤੇ ਠਹਿਰ ਕੇ ਲਾ ਲਿਓ ਵੀ ਗੱਡੀ, ਤੇ ਫਿਰ ਮੈਂ ਉੱਥੇ ਨਾਲ ਹੀ ਲਾਤੀ। ਹਾਂ, ਇੱਥੇ ਨਾਲ ਹੀ ਬਾਹਰ ਹੀ ਆ, ਸਾਹਮਣੇ ਸਾਹਮਣੇ ਲਾਈ। ਉਹ ਨਾਲੇ ਵਿੱਕੀ ਹੋਣੀ ਮਿਲ ਪਏ ਮੈਨੂੰ। ਘਰੇ ਆਓਗੇ ਘਰੇ? ਫਿਰ ਮੈਂ ਉੱਥੇ ਖਲੋਤਾ ਸੀ ਬਾਹਰ।
ਬੂਹੇ ਅੱਗੋਂ ਮੁੜ ਗਏ।
ਅੱਛਾ, ਉਹਨਾਂ ਗੱਡੀ ਵੇਖ ਲਈ ਹੋਣੀ ਨਾ ਫਿਰ, ਹਨਾ? ਡੈਡੀ ਨੂੰ ਦੇਣ ਲੱਗੀ ਰੋਟੀ।
ਕਹਿੰਦੇ ਫਿਰ ਮੈਂ ਦੇ ਦਿੰਦੀ, ਟਾਈਮ ਲੱਗਾ ਤਾਂ।
ਆਪਾਂ ਜਾ ਰਹੇ ਹਾਂ ਬਾਈਕ ਤੇ, ਠੰਡ ਪਾਈ ਜਾਂਦੀ ਧੁੰਮਾਂ। ਸੰਦੀਪ ਤਾਂ ਆਕੜ ਕੇ ਬੈਠੀ। ਇਸ ਬਾਜ਼ਾਰ ਵਿੱਚ ਆਉਣਾ ਤੇ ਬਾਈਕ ਵਧੀਆ ਸਭ ਨਾਲੋਂ ਜ਼ਿਆਦਾ, ਬਾਈਕ ਤੇ ਜਿੱਦਾਂ ਮਰਜ਼ੀ ਬੰਦਾ ਜਾਈ ਜਾਵੇ।
ਆ ਜਾਣਾ।
ਗੁੱਡੀਆਂ ਵਾਸਤੇ ਲੱਗੇ ਆ ਦੇਖਣ। ਆਹ ਚੀਜ਼ ਬੜੀ ਹਾਰਡ ਜੀ, ਗੱਤਾ ਲੱਗਾ ਕੀ ਆ? ਨਹੀਂ ਨਹੀਂ, ਗੱਤਾ ਨਹੀਂ, ਉਦਾਂ ਹੀ ਹੈ ਹਨਾ।
ਨਹੀਂ ਸੋਹਣਾ ਲੱਗਣਾ।
ਆ ਇੱਧਰ ਆਇਆ।
ਜਾ ਲੈ ਆਇਆ ਸਮਾਨ ਤੂੰ।
ਵੱਡੇ ਹੀ ਚੰਗੇ ਆ ਤੇ ਲੱਗ
ਮੈਂ ਤੈਨੂੰ ਦੱਸਣਾ ਕੀ ਨਹੀਂ ਆ, ਨਹੀਂ ਯਾਰ, ਆਹ ਨਹੀਂ, ਮੁੜ ਕੇ ਇਹ ਬੜੀ ਬਿਪਤਾ ਜੀ ਹੈ ਯਾਰ, ਐਵੇਂ ਸਾਰਾ ਸੂਟ ਜਿਹਾ ਲਾਹੁਣਾ ਪੈ ਜਾਂਦਾ ਵਾ ਹਨਾ।
ਆਹ ਜ਼ਿਆਦਾ ਵੱਡਾ ਹੈਗਾ ਹੀ ਅੱਗੇ ਆ ਪੈਂਟੀ ਪੂੰਟੀ ਪਾਉਣ।
ਇਹਨੂੰ ਰਹਿਣ ਦਿੰਦੇ। ਇਹਦੇ ਨਾਲ ਇੱਦਾਂ ਵੀ ਆ ਬੂਟ ਜਿਹੇ ਵਾਹਵਾ ਨਾਲ ਹੀ ਬਣੇ ਆ।
ਹਾਂ।
ਉਹਨਾਂ ਆਪੇ ਸੰਦੀਪ ਕਰ ਲੈਣਾ ਬੰਦ, ਇਹਨੂੰ ਰਹਿਣ ਦੋ ਤੁਸੀਂ।
ਹੁੰਦਾ ਨੀ।
ਉਹਨਾਂ ਆਪੇ ਕਰ ਲਓ, ਹਾਰਡ ਜਿਹਾ ਵਾ ਨਾ। ਹਾਂਜੀ, ਵਾਹਵਾ ਹੋ ਜਾਣਾ। ਇਹ ਹੁੰਦਾ ਨਹੀਂ ਉਹ ਵਾਕਈ। ਅਸੀਂ ਦੇਖ ਰਹੇ ਹੁਣ ਕੱਪੜੇ ਗੁੱਡੀਆਂ ਵਾਸਤੇ।
ਹਾਂ, ਖਾਈ ਜਾ ਜਲਦੀ ਜਾ।
ਆਹ ਕਿੰਨਾ ਪਿਆਰਾ ਈ।
ਵੱਡੇ ਆ ਭਾਜੀ ਇਹ ਵਾਲੇ।
ਨਹੀਂ ਨਹੀਂ, ਇਹ ਹੈ ਠੀਕ ਆ ਵੀ ਸੰਦੀਪ, ਵੱਡੇ ਨਹੀਂ ਹੈਗੇ, ਠੀਕ ਆ, ਇਹੀ ਆਣੇ ਆ।
ਇਸ ਤਰ੍ਹਾਂ ਦੇ ਲੁੱਕ 'ਚ ਭਾਵੇਂ ਰਹਿਣ ਦੋ।
ਸਾਲ ਦੀ ਆ, ਸਾਲ ਦੀ ਆ ਕੁੜੀਆ।
ਆਹੋ, ਇਸ ਤਰ੍ਹਾਂ ਦੇ ਵਿਖਾ ਦਿਓ ਕੋਈ ਨੋਰਮਲ।
ਹਾਂ, ਇਦਾਂ ਦੇ ਵਿਖਾ ਦੇ ਯਾਰ, ਉਹ ਜਿਹੜੇ ਨਹੀਂ ਆ, ਉਹ ਮੁੜ ਕੇ ਸਾਰਾ ਸਿਸਟਮ ਜਿਹਾ ਯਾਰ ਖਿਲਾਰਨਾ ਪੈਂਦਾ।
ਉਹ ਨਾ ਪੈਂਦੇ। ਹਾਂ, ਸੋਹਣਾ।
ਹੈ ਸੋਹਣਾ ਨਾ। ਇਹ ਗਰਲਿਸ਼ ਹੈਗਾ ਜਾਂ?
ਗਰਲਿਸ਼ ਹੀ ਆ।
ਨਹੀਂ, ਆਹ ਰਹਿਣ ਦੋ, ਇਦਾਂ ਦਾ ਨਾ ਮੇਰਾ ਭਰਾ ਖੋਲ, ਇਦਾਂ ਦੇ ਚੱਲ ਜਾਣੇ। ਹੁਣ ਆਹ ਵਾਈਟ ਆ, ਪਰ ਇਹਨੂੰ ਛੱਡ ਦੇ, ਆਹ ਦੇਖ ਲੈ ਰੈੱਡ ਜਿਹਾ।
ਆਹ ਛੋਟਾ ਨਹੀਂ, ਇਹਦੇ ਚ ਵੱਡਾ ਹੈਗਾ ਬਸ। ਆਹ ਤਾਂ ਲੱਕ ਲੱਗਾ ਹੋਣਾ।
ਨਹੀਂ, ਆਹ ਚੀਜ਼ ਆ ਤਿਲਕਦੀ ਬੜੀ ਯਾਰ।
ਹੈਗੀ ਆ।
ਹਾਂ, ਬੱਚਾ ਚੁੱਕਣਾ ਹੋਵੇ ਨਾ ਭਰਾ, ਹੱਥੋਂ ਨਿਕਲਦਾ ਜਾਂਦਾ ਆ।
ਆਹ ਵੇਖਿਆ ਨਾ, ਆਹ
ਆਹ ਛੋਟਾ ਆ, ਆਹ ਸਾਈਜ਼ ਛੋਟਾ ਯਾਰ, ਆਹ ਪਸੰਦ ਆ ਗਿਆ ਸੀ ਪਰ।
ਐਲੀਫੈਂਟ ਵਾਲਾ ਕਿੰਨਾ ਸੋਹਣਾ। ਇਹ ਚ ਵੀ ਵੱਡਾ ਸਾਈਜ਼ ਨਹੀਂ ਹੈਗਾ।
ਆਹ ਵੀ ਛੋਟਾ ਸਾਈਜ਼ ਆ। ਹਾਂ।
ਵੱਡਾ ਵੇਖੋ ਹਾਂ, ਸੌਫਟ ਬੜਾ ਹੈ।
ਆਹ ਉਦਾਂ ਸੋਹਣਾ ਹੈਗਾ ਹਨਾ।
ਹੈਗਾ ਵੱਡਾ ਸਾਈਜ਼।
ਵੈਰਾਈਟੀ ਵੀ ਕਾਫੀ ਖੋਲ ਦਿੱਤੀ ਆ ਹਨਾ।
ਹਾਂ।
ਆਹ ਕਿਹੜਾ ਸੋਹਣਾ ਨਹੀਂ ਹੁੰਦਾ? ਹਾਂ, ਆਹ ਦਿਖਾ ਦਿਓ ਯਾਰ, ਆਹ ਠੀਕ ਹੈ ਜੀ। ਆਹ ਆ ਜਾਣਾ ਸੰਦੀਪ ਹਨਾ, ਆਹ ਆ ਜਾਏਗਾ, ਪੱਕੀ ਗੱਲ ਆ।
ਆਹ ਠੀਕ। ਇੱਕ ਆਹ ਵੀ ਸਹੀ ਹੈ।
ਆਹ ਕਰ ਦੋ, ਆਹ ਸੋਹਣਾ ਹੈ, ਆਹ ਆ ਗਿਆ ਪਸੰਦ। ਇੱਕ ਆਹ ਕਰਨਾ, ਇਹ ਵਾਈਟ ਆ, ਫਿਰ ਗੰਦਾ ਨਾ ਹੋ ਜਾਊਗਾ।
ਨਹੀਂ ਨਹੀਂ ਹੁੰਦਾ।
ਆਉਣ ਜਾਣ ਵਾਸਤੇ।
ਚੱਲ ਠੀਕ ਹੈ ਯਾਰ, ਕਰ ਦੋ। ਬਸ ਦੋ ਹੀ ਤੇ ਆਹ ਨਹੀਂ, ਇਦਾਂ ਦੇ ਲੈ ਲੈ ਇੱਕ
ਨਹੀਂ, ਉਹ ਦੋ ਹੀ ਕੀਤੇ ਆ। ਆ ਵੀ ਇੱਕ। ਆਹ ਮੈਂ ਕਿਹਾ ਉਹਨੇ ਆਉਣਾ ਨਹੀਂ ਆ, ਸੋਹਣਾ ਤਾਂ ਬੜਾ ਲੱਗਾ ਵਾ।
ਥੋੜਾ।
ਪਾ ਲਓ, ਹੁਣੇ ਹੁਣੇ ਆ ਜਾਏਗਾ, ਅਗਲੀ ਵਾਰੀ ਵੇਖੀ ਜਾਏਗੀ।
ਆਉਣਾ ਨਹੀਂ ਯਾਰ ਮੈਨੂੰ, ਮੈਂ ਤਾਂ ਨਹੀਂ ਆਊਗਾ ਯਾਰ, ਨਹੀਂ ਆਉਣਾ ਸੰਦੀਪ
ਇੱਕ ਸਾਰੀ ਐ 2 ਮਹੀਨੇ ਪਾ ਲੇਗੀ। ਪੱਲੂ ਵਾਲੇ ਜਿਹੜੇ ਆਂਦੇ ਸੀ।
ਯਾਰ। ਹਾਂ, ਇਦਾਂ ਸਿੰਪਲ ਵੀ ਦਿਖਾ ਦਿਓ ਜਿਹੜੇ ਬਿਲਕੁਲ
ਪਰ ਕੈਪ ਤੋਂ ਬਿਨਾਂ।
ਨਹੀਂ, ਇਹ ਚ ਕਿਆ ਪਾਣੀ ਹੈ?
ਵਿੱਚ ਕੈਪ ਵਾਲੇ ਸਾਰੇ।
ਨਹੀਂ, ਉਸ ਤਰ੍ਹਾਂ ਘਰ ਪਾਉਣ ਵਾਲੇ।
ਹੋਰ ਆਪਣਾ ਦਿਖਾ ਦਿਓ ਆਪਾਂ ਨੂੰ ਘਰ ਪਾਉਣ ਵਾਸਤੇ। ਤੇ ਹੁਣ ਦੇਖ ਲਾਂਗੇ, ਦੋ ਦੇਖ ਲਏ ਪਾਰਟੀ ਵੀਅਰ ਤੇ ਇੱਕ ਦੋ ਘਰ ਪਾਉਣ ਵਾਸਤੇ ਦੇਖ ਲਾਂਗੇ ਉਹਦੇ ਵਾਸਤੇ, ਕਿਉਂਕਿ ਉਹਦੇ ਵਾਸਤੇ ਕੱਪੜੇ ਜਿਹੜੇ ਨਹੀਂ ਆ ਝੱਟ ਮੁੱਕ ਜਾਂਦੇ, ਕਿਉਂਕਿ ਵੱਡੀ ਹੋਈ ਜਾਂਦੀ, ਲੰਬੀ ਹੋਈ ਜਾਂਦੀ ਹੈ ਨਾ, ਮੋਟੀ ਨਹੀਂ ਹੁੰਦੀ, ਲੰਬੀ ਹੋਈ ਜਾਂਦੀ ਬਸ।
ਕੈਪ ਵਾਲੇ ਆ ਹਨਾ ਸਾਰੇ।
ਸਾਰੇ ਕੈਪ ਵਾਲੇ ਹੀ ਆ ਹਨਾ।
ਇਹ ਸੋਹਣੇ ਆ।
ਆ ਵੀ ਓਦਾਂ ਸੋਹਣਾ ਹੈ ਹਨਾ। ਹੁਣ ਆਹ ਤੇ ਆ ਜਾਣਾ ਆ, ਆਹ ਤੇ ਆ ਜਾਣਾ ਮੈਨੂੰ।
ਆ ਠੀਕ ਆ ਓਦਾਂ ਇਹ ਵਾਲਾ। ਲੈ ਲਈ ਉਹ
ਲੈ ਲਾ, ਘਰ ਪਾਉਣ ਵਾਸਤੇ ਮਾੜਾ ਆ, ਸੋਹਣਾ ਹੀ ਆ।
ਪਰ ਬੜਾ ਵੱਡਾ ਏ।
ਵੱਡਾ ਬਹੁਤ ਹੀ, ਵਾਕਿਆ ਸਹੀ ਗੱਲ ਆ। ਆ ਯਾਰ ਭਾਜੀ, ਸਾਈਜ਼ ਵੱਡਾ ਹੋ ਗਿਆ ਫਿਰ ਆ ਤੇ ਆ ਸਾਈਜ਼ ਵੱਡਾ ਆ ਗਿਆ ਨਾ ਹਨਾ। ਆਹ ਵਾਲਾ
ਆਹ ਵਾਲਾ ਬਲੂ ਵਾਲਾ।
ਨੰਬਰ ਹੈ ਫਿਰ ਉਹਨੂੰ ਵੀ ਛੋਟਾ ਦੂਸਰੇ ਨੂੰ ਛੋਟਾ।
ਕੋਟੀ ਹੈ, ਬੜੀ ਵਧੀਆ ਹੈ ਹਨਾ।
ਲੈ ਲਾ।
ਕੋਟਾ ਦੀ ਸ਼ੈਲੀ ਹੋਣੀ।
ਲੈਣੀ ਲੈ ਲਾ। ਤੇਰਾ
ਮੰਮੀ ਵਾਸਤੇ ਵੇਖ
ਉਹ
ਸਾਈਜ਼ ਹੈ,
ਲੈਣਾ।
ਦੋ ਕੁ ਰੰਗ ਪਏ ਹੋਣੇ ਦਸ ਦੀ।
ਹਾਂ,
ਤੇਰਾ ਸਾਈਜ਼
ਚੈੱਕ ਚ ਹੋਣੀ ਜੀ।
ਮੰਮੀ ਵਾਸਤੇ ਵੇਖ ਲਓ।
ਵੇਖਣਾ, ਚੱਲ ਵੇਖ ਲਾ।
ਮੈਂ ਕਿਹਾ ਚੈੱਕ ਹੋਣੀ, ਕੋਟਾ ਹੀ ਪਲੇਨ ਨਹੀਂ ਹੈਗੀ। ਪਲੇਨ।
ਨਹੀਂ, ਆਹੀ ਠੀਕ ਆ, ਸੋਹਣਾ ਹੈ ਹਨਾ।
ਉਹ ਫਰਕ ਆ। ਆਹ ਸਹੀ, ਇਹ ਆ ਜਾਊਗੀ ਤੈਨੂੰ?
ਹਾਂ ਹਾਂ, ਸਟ੍ਰੈਚੇਬਲ ਹੈ।
ਹਾਂ, ਜੇ ਨਹੀਂ ਆ।
ਚਲੋ ਠੀਕ ਹੈ। ਮੰਮੀ ਵਾਸਤੇ ਦੇਖਣੀ ਕੋਈ? ਮੰਮੀ ਵਾਸਤੇ ਦੇਖਣ ਲੱਗੇ ਕੋਟੀ।
ਇਹ ਕਲਰ ਚੱਲੂ? ਨਹੀਂ, ਪਿੰਕ ਨਹੀਂ ਚਾਹੀਦਾ।
ਪਿੰਕ ਤੇ ਹੈਗਾ ਵਾ। ਆਹ ਵਾਲਾ ਕਿਹੜਾ ਨਾਲ ਵਾਲੀ ਨੀਚੇ?
ਪਿੰਕ ਹੈਗਾ ਮੰਮੀ ਹੈਗਾ।
ਉਹ ਨਹੀਂ, ਉਹ ਨਹੀਂ,
ਹਾਂ, ਨੀਚੇ ਵਾਲਾ।
ਹੈ।
ਉਹ ਕੋਟੀ ਨਹੀਂ, ਟੌਪ।
ਨਹੀਂ ਨਹੀਂ, ਆ ਵੀ ਹੈਗਾ ਮੰਮੀ, ਕਲਰ ਹੈਗਾ ਇਹ ਵੀ।
ਆ ਵੀ ਕਲਰ ਹੈਗਾ ਮੰਮੀ ਕੋ।
ਬਲੂ ਦੇ ਨਾ, ਬਲੈਕ ਦੇ ਨਾ,
ਵਿਖਾਓ ਭਲਾ, ਇਹ ਵੀ ਹੈ ਬਲੈਕ।
ਹੈਗਾ। ਦਿਖਾਓ, ਬਲੈਕ
ਪਾ ਲੈਂਦੇ ਨੇ।
ਬਲੈਕ ਵਿਖਾਓ।
ਦਿਖਾਓ।
ਬਲੈਕ ਵੇਖ ਲੈ ਜੇ ਵੇਖਣੀ ਹੈ ਤੇ ਆਹ ਦੇਖ ਲੈ, ਪਰ ਆਹ ਚੀਜ਼ ਨਹੀਂ ਮੰਮੀ, ਇਹ ਗਰਲਿਸ਼ ਵਿੱਚ ਆ ਜਾਂਦੀ।
ਪਰ ਆਹ ਚੀਜ਼ ਨਹੀਂ, ਗਰਲਿਸ਼ ਆ ਗਈ। ਇੱਕ ਮਿੰਟ, ਮੈਂ ਆਪੇ ਦੇਖਦੀ ਹਾਂ ਫਿਰ ਤੁਹਾਨੂੰ ਦੱਸਦੀ ਹਾਂ।
ਕੂਲਰ ਦੀ
ਵਿਖਾਓ।
ਸਾਰੇ ਤੋਂ ਬੈਸਟ ਸਿੰਪਲ ਸੋਬਰ ਗਰਮ ਚ।
ਪਰ ਆਹ ਉਹਨਾਂ ਨੂੰ ਪਸੰਦ ਨਹੀਂ ਕਰਨੀ।
ਇਹ ਸਿੰਪਲ ਸੋਬਰ ਆ ਗਈ ਬਿਲਕੁਲ ਹੀ, ਹਨਾ?
ਕਿੰਨੇ ਦਾ? 600 ਰੁਪਏ ਦਾ।
ਇੱਕ ਮਿੰਟ, ਮੈਂ ਆਪੇ ਤੁਹਾਨੂੰ। ਆਹ ਕਲਰ ਹੈਗਾ ਮੰਮੀ ਕੋਲ ਭਲਾ?
600 ਰੁਪਏ ਦਾ।
ਆਹ ਵਾਲਾ ਪਿਸਤਾ।
ਇਹ ਤਾਂ ਨੀਚੇ ਜੈਕਟ ਨਹੀਂ ਜਿਹੜੀ ਪਾਉਂਦੀ ਮੰਮੀ, ਜੈਕਟ ਪਾਉਂਦੀ ਹੈ।
ਹਾਂ, ਉਹ ਨਹੀਂ, ਇਹ ਬਟਨ ਬਟਨ ਆ ਆਂਟੀ ਨੂੰ ਨਹੀਂ ਆਣਾ।
ਨਹੀਂ ਨਹੀਂ, ਵੇਖ ਲੈ, ਆਹ ਲੈ ਲਾ।
ਪਿਓਰ ਨਾਲੇ ਹੈਵੀ
ਆਹ ਕਰ ਲਾ, ਠੀਕ ਹੈ। ਇਹਦਾ ਬਟਨ ਨਹੀਂ ਹੈ।
ਇੱਕ ਮਿੰਟ, ਮੇਰੇ ਕੋਲ ਸੋਫਟ ਜੀ।
ਬਟਨ ਐਕਸਟਰਾ ਹੋਣਾ।
ਨਹੀਂ ਹੈਗਾ ਬਟਨ ਇਹਦਾ।
ਇੱਕ ਮਿੰਟ, ਆਹ ਕਿਹੜੀ ਭਾਜੀ? ਆਹ ਵਾਈਟ ਦੇ ਨੀਚੇ ਵਾਲੀ।
ਨਹੀਂ, ਉਹ ਹੈ, ਉਹ ਨਹੀਂ, ਆਂਟੀ ਨੂੰ ਨਹੀਂ ਪਸੰਦ।
ਵਿਖਾਓ ਯਾਰ। ਨਹੀਂ, ਗਰਲਿਸ਼ ਆ ਗਈ ਫੇਰ ਇਹ।
ਆਹ ਕੋਟੀ ਸਾਰਿਆਂ ਤੋਂ ਬੈਸਟ ਆਹ ਵਾਲੀ, ਆਹ ਵਾਲੀ ਕੋਟੀ
ਯਾਰ ਉਹ ਬਹੁਤ ਸੋਹਣੀ ਸੀਗੀ ਯਾਰ, ਉਹਦਾ ਬਟਨ ਹੀ ਨਹੀਂ ਇਹਦੇ।
ਨਹੀਂ, ਉਹ ਨਹੀਂ ਮੈਨੂੰ ਠੀਕ ਲੱਗੀ। ਆਹ ਨਹੀਂ ਪਾਉਣਗੇ ਮੰਮੀ?
ਮੰਮੀ ਨਹੀਂ ਨਹੀਂ
ਪਾ ਲੈਣਗੇ ਯਾਰ, ਮੈਂ ਇਦਾਂ ਕਰਦੀਆਂ ਆ ਆਂਟੀ ਇਹਦੀ ਉਮਰ ਦੀਆਂ, ਬਦਲ ਲਿਓ।
ਆਪ ਚੱਲਦੀਆਂ ਜੇ ਨਾ ਪਸੰਦ ਹੋ ਚੇਂਜ ਕਰਾ ਦਾਂਗੇ।
ਲੈ ਲਾ।
ਹਨਾ, ਸੋਹਣੀ ਲੱਗੀ ਮੈਨੂੰ।
ਚਲੋ ਲੈ ਲਾ।
ਜੋ ਹੋਏ ਨਾ ਹੋਏਗਾ ਕਰ ਲਿਓ ਚੇਂਜ।
ਠੀਕ ਹੈ ਜੀ। ਮੰਮੀ ਵਾਸਤੇ ਕੋਟੀ ਪਸੰਦ ਕੀਤੀ ਇੱਕ ਹੋਰ ਬਸ। ਹਰਗੁਣ ਵਾਸਤੇ ਦੇਖ ਰਹੇ ਹਾਂ ਕੈਪ।
ਕੱਚਾ ਕਿ ਡੱਗ।
ਆ ਲੈ ਆ ਆਈ ਸੰਦੀਪ ਆਈ ਦੂਜੀ ਉਹ। ਇੱਕ ਤੇ ਉਹ ਬੜੀ ਪਿਆਰੀ, ਪਰ ਉਹ ਉਹਨੇ ਪਾਉਣੀ ਨਹੀਂ ਨਾ, ਪੰਗਾ ਇਹ ਆ ਵੀ ਉਹਨੇ ਲਾਹ ਕੇ ਸੁੱਟ ਦੇਣੀ ਹੈ, ਹਨਾ?
ਪਸੰਦ ਪਰ ਇਹ ਆ ਵੀ ਉਹਨੇ ਪਾਉਣੀ ਨਹੀਂ ਆ। ਆਹ ਬੜੀ ਸੋਹਣੀ ਆਹੋ।
ਆਹ ਵੀ ਆਹ ਕਿੰਨੀ ਪਿਆਰੀ, ਆਹ ਲੈ ਲਾ।
ਆ ਕਿੰਨੇ ਦੀ?
100 ਰੁਪਏ ਦੀ ਆ।
ਆਹ ਲੈ ਲਈ। ਆਹ ਦੇ ਦੋ ਇੱਕ।
ਪਾਵੇ ਤੇ
ਨਹੀਂ, ਇਹ ਬਹੁਤ ਵੱਡੀਆਂ ਨੇ। ਨਹੀਂ ਨਹੀਂ, ਵੱਡੀਆਂ ਆ।
ਭਾਜੀ, ਬਾਜੀ ਕੇ ਛੋਟੀ ਹੋਈ ਨਹੀਂ, ਇੱਥੇ ਆਈ ਨਹੀਂ ਟੋਪੀ ਆ।
ਬੰਨ ਕੇ ਹੋ ਜਾਣੀ ਆ।
ਨਹੀਂ ਨਹੀਂ ਨਹੀਂ, ਵੀ ਸ਼ਾਪਿੰਗ ਆਪਾਂ ਕਰ ਲਈ ਆ ਹੁਣ ਤੇ ਹੁਣ ਘਰੇ ਜਾ ਰਹੇ ਆ।
ਬੰਨ ਕੇ ਛੋਟੀ ਹੋ ਜਾਣੀ ਆ, ਮੋਟੀ ਉਹਨਾਂ ਮੈਂ।
ਕੈਪ ਆਪਾਂ ਨੂੰ ਇੱਕੋ ਹੀ ਮਿਲੀ ਹਰਗੁਣ ਵਾਸਤੇ, ਬਾਕੀ ਪਸੰਦ ਇੱਕੋ ਆਈ ਉਦਾਂ, ਬਾਕੀ ਹੋਰ ਵੀ ਹੈਗੀਆਂ ਪਰ ਉਹ ਪਸੰਦ ਨਹੀਂ ਆਈਆਂ। ਅਸੀਂ ਬਹੁਤਾ ਟਾਈਮ ਹੀ ਨੀ ਲਾਇਆ ਤੇ ਘੰਟੇ ਦੇ ਸ਼ਾਪਿੰਗ ਘੰਟੇ 'ਚ ਕਰਕੇ ਲਾਂਭੇ। ਲੈ ਜੀ, ਆਪਾਂ ਘਰ ਨੂੰ ਜਾਂਦੇ ਜਾਂਦੇ ਵਾਪਸੀ ਮੈਂ ਕਿਹਾ ਚਲੋ ਲਵਲੀ ਨੂੰ ਮਿਲ ਚੱਲਦੇ ਆ ਬਈ, ਠੀਕ ਹੈ ਨੀ ਗੱਲ? ਲਵਲੀ ਹੁਣੀ ਗਏ ਸੀ ਆਪਣੇ ਅੰਮ੍ਰਿਤਸਰ ਤੇ ਮੈਂ ਕਿਹਾ ਚੱਲ ਆਪਣੀ ਮੰਮੀ ਦਾ ਹਾਲ ਚਾਲ ਦੱਸੀ ਜਾਂਦੇ, ਤੇ ਮੈਂ ਕਿਹਾ ਮੇਰੀ ਮੰਮੀ ਦਾ ਕੀ ਹਾਲ ਚਾਲ ਆ
ਤੇ ਮੈਂ
ਕਿ ਨਹੀਂ? ਮੈਂ ਕਿਹਾ ਮੇਰੀ ਮੰਮੀ ਦਾ ਕੀ ਹਾਲ ਚਾਲ, ਤੇ ਕਹਿੰਦੀ ਮੈਂ ਉੱਧਰ ਗਈ ਨਹੀਂ। ਮੈਂ ਕਿਹਾ ਇਹ ਤੇ ਗੱਲ ਗਲਤ ਹੈ ਨਾ। ਮੈਂ ਕਿਹਾ ਮੇਰੀ ਮੰਮੀ ਦਾ ਹਾਲ ਚਾਲ ਪੁੱਛ ਕੇ ਆਇਆ।
ਟਾਈਮ ਨਹੀਂ ਲੱਗਿਆ, ਟਾਈਮ ਨਹੀਂ ਲੱਗਿਆ, ਟਾਈਮ ਨਹੀਂ ਮਿਲਿਆ, ਅਸੀਂ ਲੇਟ ਗਏ ਸੀ ਤਾਂ ਕਰਕੇ।
ਅੱਛਾ ਅੱਛਾ,
ਇਸ ਟਾਈਮ ਤੇ ਅਸੀਂ ਘਰ ਪਹੁੰਚੇ ਕੱਲ।
ਕੱਲ ਐ ਟਾਈਮ ਗਏ ਸੀ।
ਹੁਣੇ ਜੇ?
ਹਾਂਜੀ, ਹਲੇ ਹੁਣੇ ਆਈ ਆ।
ਠੀਕ।
ਹਲੇ ਡੈਡੀ ਜੀ ਬਸ ਰੋਟੀ ਖਾਣ।
ਨਹੀਂ, ਲਵਲੀ ਮੈਨੂੰ ਲੱਗੀ ਪੈਸੇ ਦੇਣ, ਕਹਿੰਦੀ ਵੀਰ ਜੀ ਤੁਹਾਡਾ ਹੱਥ ਬੜਾ ਤੰਗ ਆ।
ਆ ਲਵਲੀ ਨੇ ਲੈ ਰੁਪਈਆ 300 ਮਿਲ ਗਿਆ ਆਪਾਂ ਨੂੰ।
ਤੇ ਹੋਰ ਮੇਰੇ ਹੁੰਦਿਆਂ ਤੁਹਾਡਾ ਹੱਥ ਤੰਗ ਥੋੜੀ ਹੋ ਸਕਦਾ।
ਕਿੰਨੇ? 300? ਲੈ ਵੀ ਰੁਪਈਆ 300 ਮਿਲ ਗਿਆ, ਹੋਰ ਕੀ ਚਾਹੀਦਾ।
300।
ਆਏ ਆ ਤੇ ਕੋਈ ਫਾਇਦਾ ਹੋ ਹੀ ਗਿਆ ਨਾ।
ਉਧਰ ਵੀ ਆਂਟੀ ਨੂੰ ਭੇਜ, ਜਾਂ ਆਂਟੀ ਨੂੰ ਭੇਜ ਦਿਓ ਜਾਂ ਤੁਸੀਂ ਆ ਜਿਓ ਫਿਰ। ਯਾਰ, ਤੁਹਾਡੇ ਕੋਲ ਛੋਟੀ ਡੱਬੀ ਨਹੀਂ ਗਈ, ਛੋਟੀ ਜੀ ਬੈਗ
ਲੈ ਵੀ ਕੋਈ ਡੱਬੀ ਨਹੀਂ ਗਈ, ਸਾਡਾ ਨਾਂ ਨਾ ਲਾ, ਲੱਗੀ ਸਮਝ?
ਲੱਭਣ ਨਹੀਂ ਡਈ ਘਰੇ।
ਤੁਹਾਡੇ ਬਥੇਰੇ ਜਣੇ ਆਉਂਦੇ ਨੇ, ਪਤਾ ਨਹੀਂ ਕਿਹੜੀ ਕਿਹੜੀ।
ਸਾਡਾ ਨਾਂ ਲਾਤਾ ਡੱਬੀ ਦਾ।
ਲੱਭਦੀ ਨਹੀਂ ਨਾ ਸਾਡੀ ਘਰੇ।
ਇੱਕ ਵਾਰੀ ਲੈ ਕੇ ਗਏ ਆ ਤੇ ਕਹਿੰਦੇ ਹੁਣ ਖੜੀ ਇਹਨਾਂ ਨੇ ਖੜੀ।
ਹਾਂ, ਇਹਨਾਂ ਨੇ ਖੜੀ, ਸਹੀ ਗੱਲ ਆ।
ਨਹੀਂ, ਫਿਰ ਸਬਜ਼ੀ ਆਉਂਦੀ ਜਾਂਦੀ ਰਹਿੰਦੀ ਆ ਨਾ। ਪਹਿਲਾਂ ਉੱਥੇ ਜਾਂਦੀ ਆਉਂਦੀ ਸੀ ਸਬਜ਼ੀ, ਹੁਣ ਇੱਥੇ।
ਹਾਂ। ਹਾਂ।
ਇੱਥੇ ਪਾ ਦਿੰਦੀ।
ਮੈਂ ਕਹਿਣਾ, ਮੈਂ ਕਿਹਾ ਮੇਰਾ ਹੈਗਾ 22 ਤਰੀਕ ਨੂੰ ਜਨਮ ਦਿਨ ਤੇ ਆ ਜਿਓ ਭਾਈ, ਠੀਕ ਆ।
ਜ਼ਿਆਦਾ ਨਾ ਪਾਈ। ਆ ਜਾ ਫਿਰ, ਦੱਸ ਦੇ।
ਲਵਲੀ ਨੂੰ ਭਾਵੇਂ ਰਹਿਣ ਦੀ ਤੇ ਭਾਵੇਂ ਤੂੰ ਆ ਜੀ ਮੇਰਾ ਵੀਰ।
ਗੇਗੀ ਨੇ।
ਇਹਨੇ ਤੇ ਆਪੇ ਆ ਜਾਣਾ ਦੀ ਸਹੇਲੀ ਹੁੰਦੇ।
ਆਹ ਉਹ ਆਪੇ ਆ ਜਾਣਾ ਉਹਨੇ, ਕਿ ਨਹੀਂ? ਉਹਦੀ ਸਹੇਲੀ ਨੇ ਉਹਦੀ ਸਹੇਲੀ ਨੇ ਸੱਦ ਲੈਣਾ ਨਾ।
ਵੀ ਚੱਲੇ, ਇਕੱਲੇ ਚੱਲੇ ਨੇ ਯਾਰ। ਇਹਨੇ ਕਹਿੰਦੇ ਇਕੱਲੇ ਚੱਲੇ,
ਆਹੋ।
ਤੂੰ ਵੀ ਨਹੀਂ ਜਾਣਾ ਫਿਰ।
ਹੁਣ ਚੱਲੇ ਆਪਾਂ, ਲਵਲੀ ਨੂੰ ਛੱਡ ਚੱਲੇ ਇੱਥੇ ਹੀ, ਇਹਨੂੰ ਨਹੀਂ ਖੜਨਾ। ਇਹਨੂੰ ਮੈਂ ਆਖਿਆ ਤੂੰ ਹੁਣ 22 ਤਰੀਕ ਨੂੰ ਆਈ, ਠੀਕ ਆ?
ਕੋਈ ਨੀ, ਮੈਂ ਸਵੇਰੇ ਆਉਂਗੀ, ਮੈਂ ਸਵੇਰੇ ਆ ਜਾਣਾ।
ਮੈਂ ਜੀ ਹੁਣ ਦਾ ਮਨ ਹੋਊ, ਮੈਂ ਤੇ ਮੰਮੀ ਲੈ ਜਾਂਗੇ।
ਵੀ ਤੁਸੀਂ ਆ ਜਿਓ।
ਮੈਂ
ਜੇ ਉਹਨਾਂ ਦਾ ਦਿਲ ਕਰਨ ਡਿਆ ਹੋਊਗਾ ਤੇ ਤੁਸੀਂ ਆ ਜਾਇਓ। ਇਹ ਮੋਟਰਸਾਈਕਲ ਵੇਖ ਕੇ ਨਾ ਤੇ ਆ ਜਾਂਦੀ ਨਾਲ ਹੀ ਵੇ। ਹੈਂ, ਇਹ ਕੁੜੀ ਜਿਹੜੀ ਨਹੀਂ ਆ, ਇਹ ਬੜੀ ਚਲਾਕ। ਹਾਂਜੀ, ਚਲਾਈਏ ਪੀ, ਚਲਾਈਏ ਤਾਂ ਲੈ ਫੜ, ਪੀ ਚਲਾਈਏ।
ਬੜੀ ਠੰਡ ਬਾਹਰ ਬਹੁਤ ਜ਼ਿਆਦਾ।
ਹਲੇ ਘੁੱਟ ਕੇ ਫੜ ਲਈ ਹੁਣ, ਠੀਕ ਆ?
ਹੌਲੀ ਚਲਾਇਓ ਨਾ ਪਾਪਾ ਵਾਂਗੂ।
ਇਹ ਕੋਈ ਨਾ ਕੋਈ ਮੇਰੇ ਨਹੀਂ ਆਉਂਦੀ। ਹਾਂਜੀ, ਬਾਏ।
ਚਲੋ ਜੀ।
ਓ ਓ ਪੀ ਹੋ ਗਿਆ, ਪੀ ਹੋ ਗਿਆ ਯੋ ਪੀ।
ਓ ਹਰਗੁਣ ਵਾਸਤੇ ਕੱਪੜੇ ਲਿਆਂਦੇ।
ਸੋਹਣੇ ਸੋਹਣੇ ਸ਼ੂਟੂ ਲਿਆਂਦੇ। ਮੈਂ ਕਿਹਾ ਮੇਰੇ ਹੱਥ ਸੁੱਖ ਸਿੰਘ ਨੇ ਫੇਰ ਲਾਤੀਆਂ ਨੇ। ਹਰਗੁਣ, ਹਾਂ, ਇਹ ਨਵੇਂ ਸ਼ੂਟੂ ਲਿਆਂਦੇ ਤੇਰੇ,
ਤੇਰੇ ਵਾਸਤੇ ਕੱਪੜੇ ਆ ਤੇਰਾ ਸ਼ੂਟੂ ਆਏ
ਠੀਕ ਹੈ ਜਿਹੜੀ ਆ ਲਿਆਂਦੇ।
ਕੈਪ ਵਾਲੇ ਆਉਂਦੇ ਸੀ।
ਕੈਪ ਵਾਲੇ ਆਉਂਦੇ ਸਾਰੇ ਹੁਣ।
ਪਰ ਚਿੱਟੇ ਗੱਦੇ ਨਹੀਂ ਹੋਣਗੇ।
ਨਹੀਂ, ਉਦਾਂ ਬਾਕੀ ਰੰਗਦਾਰ ਵੀ ਲਿਆਂਦੇ ਆ।
ਨਹੀਂ, ਓਦਾਂ ਇੱਕੋ ਹੀ ਲਿਆਂਦੇ।
ਆਹ ਵੇਖੋ, ਉਹ ਵੇਖੀ
ਉਹ
ਆ ਤੈਨੂੰ ਪੂਰਾ ਪੂਰਾ ਹੀ ਹੋਣਾ ਵਾ।
ਨਾ,
ਥੋੜਾ ਵੱਡਾ ਲੈ ਆਉਣਾ।
ਹੈ ਨਹੀਂ ਵੱਡਾ ਸਾਈਜ਼।
ਵੱਡੇ ਨਹੀਂ ਹੈਗੇ ਯਾਰ।
ਹਾਂ ਹਾਂ, ਪੂਰਾ ਪੂਰਾ ਹੀ ਹੋਣਾ।
ਆ ਇਹਨਾਂ ਪਜਾਮੀ।
ਐਰਕਾਂ ਦਾ ਸਿਆਲ ਨਹੀਂ ਹੋਣਾ।
ਪਜਾਮੀ ਵੀ ਹਨਾ।
ਨਹੀਂ ਪਸੰਦ ਆਏ।
ਨਾ ਠੀਕ ਆ ਹਾਂ।
ਇਹਦੀ ਪਜਾਮੀ ਥੋੜੀ ਹੋਣੀ ਵੱਡੀ।
ਹਾਂ,
ਆਹੋ।
ਫਿਰ ਪਜਾਮੀਆਂ ਵੱਡੀਆਂ ਆ ਜਾਂਦੀਆਂ।
ਪਜਾਮੀ ਆਹੋ।
ਹਾਂ, ਠੀਕ ਹੈ, ਠੀਕ।
ਉਹ ਠੀਕ ਹੈ ਨਾ?
ਇਹ ਅਗਲੇ ਸਾਲ ਵੀ ਆ ਸਕਦਾ।
ਮੈਂ ਉਹਨੂੰ ਕਿਹਾ ਕਿ ਘਰ ਪਾਉਣ ਵਾਸਤੇ ਵੀ ਚੱਲ ਦੇ ਦੋ, ਤੇ ਉਹ ਹੈ ਨਹੀਂ ਉਹਨਾਂ ਨੂੰ।
ਹਾਂ, ਪਜਾਮੀਆਂ ਵੱਡੀਆਂ ਇਹ।
ਆਹ ਵੇਖੋ ਕਿੰਨਾ ਪਿਆਰਾ।
ਆ
ਹਾਂ, ਠੀਕ।
ਹਾਂ,
ਇਹ ਆ ਜਾਣਾ।
ਉਹ ਇਹ ਇਦਾਂ ਕਿੱਦਾਂ?
ਇਹਨੂੰ ਖਿਡੌਣਾ ਮਿਲ ਗਿਆ ਈ।
ਹਾਂ, ਸੁਨੀਲ ਦਾ ਤੇ ਸੁਨੀਲ ਦਾ ਸਿੱਧਾ ਨਹੀਂ ਦੋਸਤੀ ਦਾ।
ਸੁਨੀਲ ਜਿਹਾ ਹੀ ਹੈਗੇ, ਸੁਨੀਲ ਵੈਲਵਟ, ਵੈਲਵਟ ਦਾ ਸੁਨੀਲ ਹੀ ਹੈਗੇ, ਹੁਣ ਵੈਲਵਟ ਕਹਿਣ ਲੱਗ ਪਏ ਆ।
ਵੈਲਵਟ ਦਾ।
ਆ ਵੀ ਤੂੰ ਕਰਵਾ ਲਿਆ ਸੀ?
ਹਾਂ, ਠੀਕ ਹੈ, ਨਾਲ ਲਾ ਹਾਂ।
ਹੈਂ, ਇਹ ਵੀ ਕਰਵਾ ਲਿਆ ਸੀ?
ਹਾਂ।
ਅੱਛਾ ਅੱਛਾ।
ਆਹ ਉਹਨਾਂ ਨੇ ਵੈਸੇ ਆਪਣੇ ਕੋਲੋਂ ਦੇ
ਫੇਰ ਕੀ?
ਵੈਸੇ ਕਹਿੰਦੇ ਘਰ ਪਾਉਣ ਨੂੰ ਮਾੜੇ ਲੈ ਜਾਓ, ਲੈ ਜਾਓ।
ਆਹੋ, ਆ ਵਧੀਆ।
ਉਹਨਾਂ ਵੱਲੋਂ, ਆਪਣੇ ਵੱਲੋਂ ਦੇ ਦੇ ਨਾ ਪੈਸੇ।
ਦੋਵੇਂ।
ਹਾਂ।
ਹੂੰ।
ਅੱਛਾ।
ਮੈਨੂੰ ਤੇ ਪਸੰਦ ਨਹੀਂ, ਮੈਂ ਵੱਡੇ ਵੀ ਬੜੇ ਆ।
ਹਾਂ।
ਕਹਿੰਦੇ ਲੈ ਜਾਓ, ਕੋਈ ਨਹੀਂ।
ਚੱਲ ਇਹ ਡਬਲ ਡੁਬਲ ਪਾ ਸਕਦੀ, ਜਿੱਦਾਂ ਇਹਦੇ ਥੱਲੇ ਕੋਈ ਹੋਵੇ ਤੇ ਉੱਤੋਂ ਦੀ ਉਦਾਂ ਘਰ।
ਹਾਂ।
ਆ ਕੈਪ ਆ ਜਿਹੜੀ ਮੇਨ ਚੀਜ਼ ਮੈਂ ਉਦੋਂ ਦੀ ਕੈਪ ਕੈਪ ਕਰਦਾ ਆਈ ਮੰਮੀ, ਨਿੱਕੀ ਜਿਹੀ ਇਹ ਕਿੱਡੀ ਪਿਆਰੀ, ਪਤਾ ਨਹੀਂ ਪਾਉਂਦੀ ਕਿ ਨਹੀਂ ਪਾਉਂਦੀ ਇਹ ਹੁਣ।
ਪਰ ਮੈਨੂੰ ਆਹ ਕਲਰ ਬਹੁਤ ਵਧੀਆ ਲੱਗਾ।
ਯਾਰ ਪਾਈਏ।
ਲੈ ਪਾਓ ਭਲਾ ਮੰਮੀ, ਕੈਪ ਪਾਓ ਇਹਦੇ।
ਉਹਨੇ ਉਹ ਪਾਈ ਨੀ
ਕੀ?
ਕੋਟੀ।
ਕਿਹਦੀ?
ਆ ਤੁਹਾਡੇ ਵਾਸਤੇ ਆਹ ਜਿਹੜੀ।
ਉਹਦੇ।
ਅੱਛਾ, ਇੱਥੋਂ ਇਦਾਂ ਦੀ ਹੁੰਦੀ ਆ।
ਆਪਣੀ ਉੱਥੇ ਛੱਡ ਆਈ ਜੀ ਕੋਟੀ ਨੇ, ਆਪਣੀ ਜੋਗੀ ਵੀ ਕੀਤੀ ਸੀ ਇੱਕ, ਇੱਕ ਉੱਥੇ ਛੱਡ ਆਈ।
ਲੈ ਆਓ।
ਹੁਣ ਨਹੀਂ, ਹੁਣ ਚਲ ਗਿਆ ਹੋਣਾ ਕਿ ਉਹ ਬੱਸ ਕੇ।
ਹੁਣ ਲਿਆ।
ਕੱਲ ਲੈ ਆਓ।
ਆਹ ਕੋਟੀ ਸੋਹਣੀ ਆ, ਸੋਹਣੀ ਆ ਕੋਟੀ।
ਠੀਕ ਆ। ਕੈਪ ਪਾਓ ਵੀ, ਕੈਪ ਪਾਓ ਵੀ। ਤੋਤਾ ਰਾਮ, ਤੋਤਾ ਰਾਮ।
ਇਹਨੂੰ ਮਾਸਾ ਨਾ ਗਰਮ ਪਾਣੀ ਚ ਪਾਈ, ਫੁੱਲ ਜੂਗੀ ਹਨਾ।
ਹਾਂ ਤਾਂ ਸਹੀ।
ਤੂੰ ਅੰਦਰ ਥੱਲੇ ਕਰ
ਆਉਂਦੀ
ਨਹੀਂ ਆ ਜਾਣੀ ਮੈਂ ਤੁਹਾਨੂੰ ਪਾਉਣਾ ਹੀ ਨਾ ਆਉਣ ਡਈ, ਆ ਜਾਣੀ ਆ।
ਲੈਂਦੀ ਸਿਰ। ਸਿਰ ਥੱਲੇ ਕਰ ਲੈਂਦੀ ਉਹ ਵੀ, ਨਾਲ ਹੀ।
ਟੈਗ।
ਨਹੀਂ, ਹੋਰ ਖੋਲ ਕੇ ਪਾਓ ਲਿਆ।
ਐਨ ਵੇਖੋ।
ਉਹ ਪਾਪਾ ਪਾਪਾ ਆਵਾਜ਼ ਮਾਰਦੇ।
ਆਈ ਸੋਹਣਿਆ, ਆਈ ਆਈ ਹਰਗੁਣ ਕਾ ਮਨ ਬਿੱਲੀ ਬਣ ਗਿਆ, ਮਨ ਬਿੱਲੀ ਬਣ ਗਿਆ ਮੁੱਤ ਆ। ਲਾ ਤੇ ਸੁੱਟਤੀ ਟੋਪੀ। ਲੈ ਬਸ ਉਹ ਕੰਮ ਹੋਇਆ ਕਿ ਟੋਪੀ ਲਿਆਂਦੀ ਤੇ ਹੁਣ ਪਾਉਣ ਹੀ ਨਹੀਂ ਡਈ, ਲਾਹ ਕੇ ਸੁੱਟੀ ਜਾਂਦੀ। ਅਸੀਂ ਪਾਉਨੇ ਆ, ਦੋ ਕੁ ਵਾਰੀ ਪਾਈ, ਲਾ ਕੇ ਸੁੱਟ ਦਿੰਦੀ।
ਕਿਹਨਾਂ ਨੂੰ ਚੱਲੀ?
ਟੋਪੀ ਪਾਓ, ਟੋਪੀ, ਟੋਪੀ ਕਿੱਥੇ ਆ? ਹਰਗੁਣ, ਹਰਗੁਣ, ਟੋਪੀ ਕਿੱਥੇ?
ਮੈਂ ਆ ਕਾਕੇ ਨੂੰ ਸੂਟੂ ਪਾਈਏ।
ਚਲੋ ਛੁੱਟੂ ਪਾਈਏ ਨਵਾਂ।
ਆ ਸੂਟੂ ਪਾਈਏ, ਲਿਆ ਇਹਨੂੰ ਪਾ ਕੇ ਦੇਖੀਏ ਭਲਾ।
ਏ ਮੋਨਾ, ਏ ਇਧਰੋਂ ਪਾਓ ਲਾ।
ਕਾਕੇ ਨੂੰ ਸੂਟੂ ਆਪਣਾ ਲੱਤਾਂ ਕਿੱਦਾਂ ਪਾਉਣੀ ਆ?
ਇਹ ਲੰਮਾ ਪਾਓ ਇਹਨੂੰ ਇਹਦੇ ਉੱਤੇ ਸੂਟ ਤੇ।
ਲਿਆ ਇਹਨੂੰ ਲੰਮੇ ਪਾ ਕੇ।
ਉਹ ਸਟਿੱਕਰ ਜਿਹਾ।
ਪਤਾ ਕਿੰਨੀ, ਇਹ ਤਾਂ ਪਤਾ ਕਿੰਨਾ ਲਿਆਉਣਾ ਪੈਣਾ ਇਹਨੂੰ ਇੱਕ ਨੰਬਰ।
ਆਹ ਤੇ ਛੋਟਾ ਹੀ ਬੜਾ ਤੇ ਲੈ। ਨਵਾਂ ਛੁੱਟੂ ਪਾ ਲਿਆ।
ਇੱਧਰ ਵੇਖ ਲਾ।
ਆਈ ਹਰਗੁਣ, ਹਰਗੁਣ ਆਈ।
ਆ ਲੱਥਣ ਵਾਲੀ ਟੋਪੀ ਨਹੀਂ ਗੀ ਉਹਨੂੰ ਉੱਤੋਂ ਲਾਉਣ।
ਡਰਮ ਡਰਮ ਡਰਮ
ਉਹਨੇ ਸੂਟ ਪਾਇਆ ਸੀ ਤੇ ਉਹ ਖਿਜਣ ਡਈ ਆ।
ਡਰਮ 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 ਡਰਮ।
ਨਹੀਂ ਨਹੀਂ, ਉਹ ਅਜੇ ਉਹਨਾਂ ਦੀ ਗੱਲਬਾਤ ਅੱਜ ਜਿਹੜਾ ਕੀਤੀ ਬੈਠਾ ਹਾਂ ਉਹ ਚਾ ਚਾ ਜੀ।
ਇੰਡੀਆ ਦਾ ਥੁੱਕ ਕੱਢਤਾ ਅੱਜ ਉਹਨਾਂ ਨੇ ਸਾਊਥ ਅਫਰੀਕਾ ਵਾਲਿਆਂ ਨੇ। ਲੈ ਵਧੀਆ ਆ, ਸੋਹਣੀ ਆ, ਬਸ ਠੀਕ ਆ, ਹੋਰ ਕੀ ਚਾਹੀਦਾ। ਬਹੁਤ ਵਧੀਆ।
ਡਿਜ਼ਾਈਨ ਬਹੁਤ ਵਧੀਆ ਹੈ, ਤੀਰ ਜਿਹਾ ਵੀ।
ਸੰਦੀਪ ਆਪਣੀ ਕੋਟੀ ਦੇ ਉੱਥੇ ਛੱਡ ਆਈ ਨੇ ਬਸ, ਤੇ ਉਹਨਾਂ ਉਦਾਂ ਕਿਹਾ ਵਾ ਵੀ ਰੱਖ ਲਈ ਆ।
ਮੈਨੂੰ ਹਰ ਇੱਕ ਕੋਟੀ ਨਾ ਬਾਕੀ ਸਾਰੀ ਪੂਰੀ ਹੋਊਗੀ, ਬਾਹਾਂ ਹਰ ਇੱਕ ਕੋਟੀ ਦੀਆਂ ਮੇਰੀਆਂ ਲੰਮੀਆਂ ਦਿਖਣ, ਮੇਰੀਆਂ ਆਪਣੀਆਂ ਬਾਹਾਂ ਨਿੱਕੀਆਂ।
ਤੇ ਮੇਰੀਆਂ ਬਾਹਾਂ ਜਿਹੜੀਆਂ ਜ਼ਿਆਦਾ ਲੰਬੀਆਂ ਹੁੰਦੀਆਂ ਤੇ ਉਹ ਬਾਹਾਂ ਤੋਂ ਰਹਿ ਜਾਂਦਾ ਮੈਂ, ਹਨਾ।
ਆਹੋ।
ਬਸ ਕਹਿੰਦੀ ਮੈਨੂੰ ਕੁਰਸੀ ਤੇ ਪਾਓ ਬਸ, ਲੈ ਬਸ ਕੁਰਸੀ ਤੇ ਕਹਿੰਦੀ ਖਿਲਾਰੋ ਬਾ, ਮੈਂ ਇੱਥੇ ਖੁਸ਼ ਹਾਂ।
ਬਹੁਤ ਕੋਠਾ ਉੱਠ ਰਹੀ ਆ।
ਹਟਦੀ।
ਟੋਪੀ ਵੇਖ ਲਓ ਪਾਈ ਨਹੀਂ ਫਿਰ ਇਹਨੇ, ਹੁਣ ਕੱਲ ਨੂੰ ਵਾਪਸ ਕਰ ਆਉਣੀ, ਹੁਣ ਮੈਂ ਰਹਿਣ ਦੇ।
ਸਾਰੇ ਪੈਰਾਂ ਥੱਲੇ ਰੱਖ।
ਇਹਨੂੰ ਉਹ ਵਾਰਾ ਖਾਂਦੀਆਂ ਪੰਜਾਹਾਂ ਵਾਲੀਆਂ ਟੋਪੀਆਂ ਹੀ, ਮੂੰਹ ਵਾਲੀਆਂ। ਆਹੋ, ਮੇਰੀਆਂ ਫਲੀਆਂ ਹੈਗੀਆਂ ਫੇਵਰੇਟ। ਸੰਦੀਪ ਫਲੀਆਂ ਨਹੀਂ ਖਾਂਦੀ, ਉਹ ਆਪਣੀ ਗੋਭੀ ਦੀ ਸਬਜ਼ੀ ਖਾ ਰਹੀ। ਨਾਲੇ ਗੱਡੀ ਲਈ ਦਰਵਾਜ਼ੇ ਗਾੜੀ ਤੇ ਨਾਲੇ ਗੱਡੀ ਕੀਤੀ ਸਾਫ਼। ਤੇ ਤੌਲੀਆ ਵੇਖ ਲਓ ਕਿਦਾਂ ਦਾ ਹੋ ਗਿਆ ਜਿਹਾ ਜਿਹੜਾ ਟਾਵਲ ਜਿਹਾ। ਇਹ ਹੈਗਾ ਪੀਚ ਕਲਰ ਦਾ ਤੇ ਇਸ ਟਾਈਮ ਬਲੈਕ ਕਲਰ ਦਾ ਲੱਗਣ ਡਿਆ ਨਾ, ਬੜਾ ਘੱਟਾ ਹੈਗਾ। ਧੋਤੀ ਧਾਤੀ ਨਹੀਂ, ਬਸ ਉਦਾਂ ਹੀ ਕੱਪੜਾ ਮਾਰਤਾ, ਤਰੇਲ ਜੀ ਪਈ ਸੀ ਤੇ ਇਹ ਕੱਪੜਾ ਮਾਰਤਾ ਬਸ, ਬਹੁਤ ਮੰਦਾ ਹਾਲ ਸੀਗਾ। ਲੈ ਵੀ ਅੱਜ ਤੇ ਇੰਡੀਆ ਦੀ ਮੱਤ ਵੱਜ ਗਈ, 84 ਸਕੋਰ ਉਹਨਾਂ ਦੇ ਹੋ ਗਏ ਤੇ ਕੋਈ ਖਿਡਾਰੀ ਆਊਟ ਨਹੀਂ ਇੰਡੀਆ ਦੇ। 200 ਸਾਰੇ 11 ਬਣੇ ਆ ਤੇ ਉਹਨਾਂ ਜਿੱਤ ਜਾਣਾ ਬੜੇ ਅਰਮਾਨ ਨਾਲ।